ਤੜਕਸਾਰ ਪੰਜਾਬ ਦੇ ਵਿੱਚ ਵੱਡਾ ਐਨਕਾਊਂਟਰ ਹੋਇਆ। ਹਥਿਆਰਾਂ ਦੀ ਰਿਕਵਰੀ ਕਰਨ ਵੇਲੇ ਪੁਲਿਸ ਦੇ ਉੱਪਰ ਫਾਇਰਿੰਗ ਕਰ ਦਿੱਤੀ ਜਾਂਦੀ ਹੈ। ਤਾਂ ਪੂਰਾ ਮਾਮਲਾ ਸੰਗਰੂਰ ਦੇ ਭਵਾਨੀਗੜ੍ਹ ਤੋਂ ਨਿਕਲ ਕੇ ਸਾਹਮਣੇ ਆਇਆ, ਜਿੱਥੇ ਕਿ ਪੁਲਿਸ ਦੁਆਰਾ ਵੱਡੇ ਖੁਲਾਸੇ ਕੀਤੇ ਗਏ ਨੇ ਕਿ ਕੁਝ ਦਿਨ ਪਹਿਲਾਂ ਪੁਲਿਸ ਨੂੰ ਇੱਕ ਸੂਹ ਮਿਲਦੀ ਹੈ ਕਿ ਮਨਿੰਦਰ ਸਿੰਘ ਦੇ ਨਾਂ ਦੇ ਵਿਅਕਤੀ ਦੁਆਰਾ ਜਿਹੜੀ ਟਾਰਗੇਟ ਕਿਲਿੰਗ ਕੀਤੀ ਜਾਣੀ ਹੈ, ਤਾਂ ਪੁਲਿਸ ਦੁਆਰਾ ਪਹਿਲਾਂ ਹੀ ਟਰੈਪ ਲਗਾ ਕੇ ਉਸ ਮਨਿੰਦਰ ਨੂੰ ਗ੍ਰਿਫਤਾਰ ਕਰ ਲਿਆ ਜਾਂਦਾ, ਰਿਮਾਂਡ ਦੇ ਉੱਪਰ ਲੈ ਜਾਂਦੇ ਨੇ। ਤਾਂ ਰਿਮਾਂਡ ਦੌਰਾਨ ਜਦੋਂ ਉਸ ਦੁਆਰਾ ਇਹ ਮੰਨਿਆ ਜਾਂਦਾ ਕਿ ਕਿੱਥੇ ਉਸ ਦਾ ਜਿਹੜਾ ਅਸਲਾ ਗਲੌਕ ਪਿਸਟਲ ਲੁਕੋ ਕੇ ਰੱਖਿਆ ਹੋਇਆ, ਹਾਲਾਂਕਿ ਜਦੋਂ ਉਸ ਨੂੰ ਗ੍ਰਿਫਤਾਰ ਕੀਤਾ ਜਾਂਦਾ ਪਹਿਲਾਂ ਹੀ ਉਸ ਦਾ ਇੱਕ ਗਲੌਕ ਪਿਸਟਲ ਆ ਜਿਹੜਾ ਉਹ ਬਰਾਮਦ ਕਰ ਲਿਆ ਜਾਂਦਾ। ਤਾਂ ਉਹ ਹੋਰ ਜਿਹੜਾ ਅਸਲੇ ਦੀ ਜਾਂ ਹੋਰ ਹਥਿਆਰਾਂ ਦੀ ਜਿਹੜੀ ਰਿਕਵਰੀ ਕਰਨ ਦੇ ਲਈ ਪੁਲਿਸ ਉਸ ਨੂੰ ਲੈ ਕੇ ਜਾਂਦੀ ਆ, ਮਨਿੰਦਰ ਗੈਂਗਸਟਰ ਨੂੰ ਲੈ ਕੇ ਜਾਂਦੀ ਆ, ਤਾਂ ਉਸ ਵਕਤ ਜਾ ਕੇ ਮਨਿੰਦਰ ਗੈਂਗਸਟਰ ਦੁਆਰਾ ਪੁਲਿਸ ਦੇ ਉੱਪਰ ਫਾਇਰਿੰਗ ਕਰ ਦਿੱਤੀ ਜਾਂਦੀ ਹੈ। ਤਾਂ ਇੰਨੇ ਦੇ ਵਿੱਚ ਜਦੋਂ ਜਵਾਬੀ ਕਾਰਵਾਈ ਕੀਤੀ ਜਾਂਦੀ ਹੈ ਤਾਂ ਪੁਲਿਸ ਦੁਆਰਾ ਜਿਹੜੀ ਫਾਇਰਿੰਗ ਕੀਤੀ ਜਾਂਦੀ ਹੈ ਤਾਂ ਉਸ ਦੇ ਵਿੱਚੋਂ ਇੱਕ ਗੋਲੀ ਮਨਿੰਦਰ ਦੀ ਲੱਤ ਦੇ ਵਿੱਚ ਲੱਗਦੀ ਹੈ। ਜਾਣੀ ਕਿ ਤੜਕਸਾਰ ਪੰਜਾਬ ਦੇ ਵਿੱਚ ਵੱਡਾ ਐਨਕਾਊਂਟਰ ਹੋਇਆ, ਪੁਲਿਸ ਅਤੇ ਗੈਂਗਸਟਰ ਮਨਿੰਦਰ ਵਿਚਕਾਰ ਮੁੱਠਭੇੜ ਹੋਈ ਹੈ, ਜਿਸ ਦੇ ਵਿੱਚ ਕਿ ਮਨਿੰਦਰ ਨਾਮ ਦਾ ਜਿਹੜਾ ਗੈਂਗਸਟਰ ਜ਼ਖਮੀ ਹੋਇਆ, ਉਸਦੇ ਲੱਤ ਦੇ ਵਿੱਚ ਗੋਲੀ ਲੱਗਿਆ। ਪਰ ਮੌਕੇ ਤੇ ਜਦੋਂ ਪੁਲਿਸ ਦੇ ਉੱਪਰ ਫਾਇਰਿੰਗ ਹੁੰਦੀ ਹੈ ਤਾਂ ਇੱਕ ਪੁਲਿਸ ਮੁਲਾਜ਼ਮ ਦੇ ਪੱਗ ਦੇ ਵਿੱਚ ਵੀ ਗੋਲੀ ਲੱਗੀ ਹੈ। ਤਾਂ ਉਸ ਮਨਿੰਦਰ ਗੈਂਗਸਟਰ ਨੂੰ ਜਿਹੜਾ ਸੰਗਰੂਰ ਦੇ ਸਿਵਲ ਹਸਪਤਾਲ ਦੇ ਵਿੱਚ ਇਲਾਜ ਦੇ ਲਈ ਭਰਤੀ ਵੀ ਕਰਵਾਇਆ ਗਿਆ, ਜਿੱਥੇ ਕਿ ਉਸ ਦਾ ਜਿਹੜਾ ਹੁਣ ਟ੍ਰੀਟਮੈਂਟ ਆ ਜਾਂ ਸਾਰੀ ਜਾਂਚ ਪੜਤਾਲ ਉਹ ਕੀਤੀ ਜਾ ਰਹੀ ਆ। ਪਰ ਪੁਲਿਸ ਦੇ ਵੱਲੋਂ ਵੱਡੇ ਖੁਲਾਸੇ ਕੀਤੇ ਜਾ ਰਹੇ ਨੇ ਕਿ ਇਸ ਮਨਿੰਦਰ ਨਾਂ ਦੇ ਵਿਅਕਤੀ ਦੇ ਉੱਪਰ ਪਹਿਲਾਂ ਵੀ ਜਿਹੜੇ ਕਈ ਮੁਕੱਦਮੇ ਦਰਜ ਨੇ, ਤਾਂ ਜੇਲ੍ਹ ਦੇ ਵਿੱਚ ਬੰਦ ਇੱਕ ਗੈਂਗਸਟਰ ਦੇ ਨਾਲ ਇਸ ਦੀਆਂ ਤਾਰਾਂ ਜੁੜੀਆਂ ਹੋਈਆਂ ਨੇ। ਤਾਂ ਜਦੋਂ ਰਿਮਾਂਡ ਦੀ ਦੌਰਾਨ ਹੋਰ ਖੁਲਾਸੇ ਕੀਤੇ ਜਾਂਦੇ ਨੇ ਕਿ ਕਿੱਥੇ ਇਸ ਇਸ ਦੁਆਰਾ ਜਿਹੜਾ ਅਸਲਾ ਲੁਕੋ ਕੇ ਰੱਖਿਆ ਹੋਇਆ ਹੁੰਦਾ, ਤਾਂ ਜਦੋਂ ਪੁਲਿਸ ਮਨਿੰਦਰ ਨੂੰ ਰਿਕਵਰੀ ਦੇ ਲਈ ਲੈ ਕੇ ਜਾਂਦੀ ਹੈ ਤਾਂ ਉੱਥੇ ਜਾ ਕੇ ਪੁਲਿਸ ਦੇ ਉੱਪਰ ਇਸ ਮਨਿੰਦਰ ਨਾਂ ਦੇ ਵਿਅਕਤੀ ਦੁਆਰਾ ਫਾਇਰਿੰਗ ਕੀਤੀ ਜਾਂਦੀ ਹੈ। ਤਾਂ ਫਾਇਰਿੰਗ ਦੌਰਾਨ ਜਦੋਂ ਪੁਲਿਸ ਦੁਆਰਾ ਜਵਾਬੀ ਕਾਰਵਾਈ ਕੀਤੀ ਜਾਂਦੀ ਹੈ ਤਾਂ ਇੰਨੇ ਦੇ ਵਿੱਚ ਮਨਿੰਦਰ ਦੇ ਲੱਤ ਦੇ ਵਿੱਚ ਗੋਲੀ ਲੱਗਦੀ ਹੈ। ਤਾਂ ਪੂਰੀ ਜਾਂਚ ਦੇ ਵਿੱਚ ਪਤਾ ਲੱਗਿਆ ਕਿ ਮਨਿੰਦਰ ਮੋਹਾਲੀ ਦਾ ਰਹਿਣ ਵਾਲਾ ਸੀ, ਇੱਕ ਟਾਰਗੇਟ ਕਿਲਿੰਗ ਕਰਨ ਲੱਗਿਆ ਸੀ, ਪਰ ਉਸ ਤੋਂ ਪਹਿਲਾਂ ਹੀ ਪੁਲਿਸ ਦੁਆਰਾ ਟਰੈਪ ਲਗਾ ਕੇ ਉਸ ਨੂੰ ਗ੍ਰਿਫਤਾਰ ਕਰ ਲਿਆ ਜਾਂਦਾ। ਤਾਂ ਜਦੋਂ ਹਥਿਆਰਾਂ ਦੀ ਰਿਕਵਰੀ ਕਰਨ ਦੇ ਲਈ ਪੁਲਿਸ ਉਸ ਨੂੰ ਲੈ ਕੇ ਜਾਂਦੀ ਹੈ ਤਾਂ ਇੰਨੇ ਦੇ ਵਿੱਚ ਜੋ ਇੱਕ ਪੁਲਿਸ ਮੁਕਾਬਲਾ ਹੋ ਜਾਂਦਾ, ਐਨਕਾਊਂਟਰ ਹੋ ਜਾਂਦਾ, ਤਾਂ ਮਨਿੰਦਰ ਦੇ ਲੱਤ ਦੇ ਵਿੱਚ ਗੋਲੀ ਲੱਗਦੀ ਹੈ। ਮੌਕੇ ਤੇ ਸੰਗਰੂਰ ਦੇ ਸਿਵਲ ਹਸਪਤਾਲ ਦੇ ਵਿੱਚ ਇਲਾਜ ਦੇ ਲਈ ਭਰਤੀ ਕਰਵਾਇਆ ਗਿਆ। ਮੌਕੇ ਤੇ ਡਾਕਟਰਾਂ ਦਾ ਵੀ ਵੱਡਾ ਬਿਆਨ ਹੈ ਤੇ ਪੁਲਿਸ ਦੇ ਵੱਲੋਂ ਵੀ ਵੱਡੇ ਜਿਹੜੇ ਖੁਲਾਸੇ ਨੇ ਉਹ ਕੀਤੇ ਜਾ ਰਹੇ ਨੇ।
ਰੀਆ ਰਾਣਾ।
ਡਾਕਟਰ ਸਾਹਿਬ, ਜਿਹੜੇ ਅੱਜ ਪੇਸ਼ੈਂਟ ਆਇਆ, ਕੀ ਪੇਸ਼ੈਂਟ ਕਿਸ ਤਰ੍ਹਾਂ ਦਾ ਜੀ, ਕੀ ਹੋਇਆ?
ਇਹਦਾ ਨਾਮ ਹੈਗਾ ਮਨਿੰਦਰ ਸਿੰਘ ਸਨ of Tarlochan Singh ਤੇ ਇਹਨਾਂ ਦੀ ਏਜ ਹੈ ਇਕੱਤੀ ਈਅਰ, ਮੇਲ ਨੇ। ਇਹ ਸਾਡੇ ਕੋਲ ਆਏ ਸੀ ਨੌਂ ਏ ਐਮ ਅੱਜ ਸਵੇਰੇ ਤੇ ਇਹਨਾਂ ਦੇ ਫਾਇਰ ਆਰਮ ਇੰਜਰੀ ਸੀਗੀ, ਗਨ ਸ਼ਾਟ, ਤੇ ਇੱਥੇ ਰਿਮਾਂਡ ਤੇ ਸੀ ਪੇਸ਼ੈਂਟ ਤੇ ਉਸ ਟਾਈਮ ਕਲੈਸ਼ ਹੋਇਆ ਹੈਗਾ ਵਿਦਇਨ ਸੀ ਆਈ ਏ ਸਟਾਫ ਸੰਗਰੂਰ ਦੇ।
ਕਿਸ ਤਰ੍ਹਾਂ ਦੀ ਪੇ- ਹਾਲਤ ਆ ਹੁਣ ਪੇਸ਼ੈਂਟ?
ਪੇਸ਼ੈਂਟ ਟਰੀਟਮੈਂਟ ਦੇ ਚੁੱਕੇ ਹਾਂ ਅਸੀਂ, ਐਕਸਰੇ ਲਈ ਚਲਾ ਗਿਆ ਹੈਗਾ ਤੇ ਗੋਲੀ ਹਜੇ ਕਹਿ ਨਹੀਂ ਸਕਦੇ ਹੈਗੇ।
ਗੋਲੀ ਕਿੱਥੋਂ ਫੱਟੜ ਕਿੱਥੇ ਹੈ ਜੀ, ਸੱਟ ਕਿੱਥੇ?
ਇਹ ਰਾਈਟ ਲੈਗ ਤੇ ਹੈ, ਲੱਗਿਆ ਹੈਗਾ, ਵੂੰਡ ਹੈਗਾ, ਬਟ ਐਕਸਰੇ ਤੋਂ ਬਾਅਦ ਕਨਫਰਮ ਹੋਏਗਾ ਕਿ ਪੈਲਟਸ ਵਗੈਰਾ ਤਾਂ ਨਹੀਂ ਹੈ।
ਠੀਕ ਹੈ।
ਹਾਂਜੀ।
ਸਾਹਿਬ, ਅੱਜ ਕੋਈ ਕੋਈ ਇਨਕਾਊਂਟਰ ਦਾ ਮਾਮਲਾ ਆਇਆ, ਕੀ ਮਸਲਾ ਹੈ, ਕੀ ਗੱਲ ਹੈ?
ਇੱਕ ਅਸੀਂ ਸਾਡੇ ਕੋਲ ਇਨਫੋਰਮੇਸ਼ਨ ਸੀ ਕਿ ਕੁਝ ਲੜਕੇ ਨੇ ਜਿਨ੍ਹਾਂ ਕੋਲ ਵੈਪਨ ਹੈ ਔਰ ਇੱਥੇ ਟਾਰਗੇਟ ਕਿਲਿੰਗ ਕਰਨ ਨੂੰ ਫਿਰਦੇ ਨੇ। ਤਾਂ ਉਹਦੇ ਵਿੱਚੋਂ ਫਿਰ ਅਸੀਂ ਉਹ ਜਦੋਂ ਲੜਕੇ ਫੜੇ, ਉਹਨਾਂ ਕੋਲੋਂ ਦੋ ਸਾਨੂੰ ਚਾਈਨੀਜ਼ ਥਰਟੀ ਪਿਸਟਲ ਮਿਲੇ। ਤਾਂ ਦੋ ਥਰਟੀ ਚਾਈਨੀਜ਼ ਮਿਲਣੇ ਬੜੀ ਵੱਡੀ ਗੱਲ ਸੀ। ਕਿਵੇਂ ਫਿਰ ਪਤਾ ਲੱਗਿਆ ਵੀ ਇਹਨਾਂ ਦਾ ਕੌਣ ਹੈਂਡਲਰ ਹੈ ਔਰ ਉਹ ਕੀ ਚੀਜ਼ ਹੈ। ਫਿਰ ਇਹਦੇ ਪਿੱਛੇ ਜਾਂਦੇ ਜਾਂਦੇ ਪਤਾ ਲੱਗਿਆ ਵੀ ਜੇਲ੍ਹ 'ਚ ਬੈਠਾ ਇੱਕ ਗੈਂਗਸਟਰ ਹੈ ਜਿਹੜਾ ਇਹਦੇ ਪਿੱਛੇ ਸਾਰਿਆਂ ਨੂੰ ਇਹਨਾਂ ਨੂੰ ਦੱਸ ਰਿਹਾ ਕਿਵੇਂ ਹੈ। ਫਿਰ ਉਹਨੂੰ ਗੈਂਗਸਟਰ ਨੂੰ ਲਿਆਂਦਾ ਗਿਆ। ਉਹਦੀ ਪੁੱਛਗਿੱਛ ਔਰ ਇੰਟਰੋਗੇਸ਼ਨ ਦੇ ਦੌਰਾਨ ਇਹ ਗੱਲ ਸਾਹਮਣੇ ਆਈ ਕਿ ਉਹਦੇ ਕੋਲ ਇੱਕ ਆਸਟਰੀਆ ਮੇਡ ਗਲੌਕ ਹੈ। ਤਾਂ ਉਹਦੇ ਨਾਲ ਫਿਰ ਟੀਮ ਨੇ ਨਾਲ ਦੀ ਨਾਲ ਰਿਸਪੌਂਡ ਕੀਤਾ। ਜਦੋਂ ਲਿਆ ਕੇ ਚੈੱਕ ਕੀਤਾ ਤਾਂ ਉਸ ਬੰਦੇ ਨੇ, ਕਿਉਂਕਿ ਕ੍ਰਿਮੀਨਲ ਹੈ, ਮਲਟੀਪਲ ਐਫ ਆਈ ਆਰਸ ਨੇ ਉਹਦੇ, ਤਾਂ ਉਹ ਪਹਿਲਾਂ ਹੀ ਪਿਸਟਲ ਦੇ ਵਿੱਚ ਲੋਡਡ ਸੀ। ਉਹਨੇ ਆ ਕੇ ਜਦੋਂ ਰਿਕਵਰ ਕਰਾਉਣ ਲੱਗਾ, ਉਹਨੇ ਪੁਲਿਸ ਪਾਰਟੀ ਤੇ ਫਾਇਰ ਕੀਤਾ। ਪੁਲਿਸ ਪਾਰਟੀ ਨੇ ਬੜਾ ਇੰਟੈਲੀਜੈਂਸ ਨਾਲ ਆਪਣੇ ਆਪ ਨੂੰ ਬਚਾਇਆ। ਇੱਕ ਦੇ ਤਾਂ ਪੱਗ 'ਚ ਫਾਇਰ ਵੱਜਿਆ ਬਹੁਤ ਕਲੋਜ਼ ਰੇਂਜ 'ਚੋਂ, ਔਰ ਜਦੋਂ ਕ੍ਰਾਸ ਫਾਇਰ ਦੇ ਵਿੱਚ ਹੋਇਆ ਤਾਂ ਉਹਦੀ ਲੱਤ 'ਚ ਫਾਇਰ ਵੱਜਿਆ। ਨਾਲ ਦੀ ਨਾਲ ਅਕੋਰਡਿੰਗ ਟੂ ਐਸਓਪੀ ਉਹਨੂੰ ਹਸਪੀਟਲ ਮੂਵ ਕੀਤਾ ਗਿਆ, ਕੰਟਰੋਲ ਰੂਮ ਤੇ ਇਨਫੋਰਮ ਕੀਤਾ ਗਿਆ, ਸਾਰੇ ਕੰਸਰਨਡ ਐਸਐਚਓਜ਼ ਨੂੰ ਇੱਥੇ ਭੇਜਿਆ ਗਿਆ ਔਰ ਹੁਣ ਇੱਥੇ ਅਸੀਂ ਫੋਰੈਂਸਿਕ ਦੀ ਟੀਮਸ ਬੁਲਾ ਲਈਆਂ ਨੇ। ਔਰ ਤੁਸੀਂ ਜਿਵੇਂ ਦੇਖਿਆ ਹੀ ਹੈ ਕਿ ਜਿਹੜਾ ਗਲੋਕ ਪਿਸਟਲ ਹੈ ਉਹ ਇੱਥੋਂ ਇੱਕ ਹੋਰ ਰਿਕਵਰ ਹੋ ਗਿਆ। ਹੁਣ ਟੋਟਲ ਇਸ ਕੇਸ 'ਚ ਤਿੰਨ ਹੋ ਗਏ ਨੇ। ਹੁਣ ਡਿਊਰਿੰਗ ਕੋਰਸ ਆਫ ਇਨਵੈਸਟੀਗੇਸ਼ਨ ਦੇਖਾਂਗੇ ਕਿ ਇਹ ਕਿਉਂ ਇੱਥੇ ਰੱਖੇ ਗਏ, ਕਿਹਦੇ ਨਾਲ ਇਹਨਾਂ ਦੀ ਕੋਈ ਰੰਜਿਸ਼ ਹੈ ਜਾਂ ਕੋਈ ਟਾਰਗੇਟ ਕਿਲਿੰਗ ਹੈ। ਉਹ ਸਾਰੀਆਂ ਚੀਜ਼ਾਂ ਨੂੰ ਡਿਊਰਿੰਗ ਕੋਰਸ ਆਫ ਇਨਵੈਸਟੀਗੇਸ਼ਨ ਉਸ ਚੀਜ਼ ਨੂੰ ਕਰੈਕਟ ਕੀਤਾ ਜਾਊਗਾ ਔਰ ਸਾਰਾ ਜਿਹੜਾ ਦਾ A to Z ਹੈ ਉਹਦਾ ਪਰਦਾਫਾਸ਼ ਕੀਤਾ ਜਾਊਗਾ ਜੀ।
ਸਰ, ਕੋਈ ਇਹਨਾਂ ਦਾ ਅਪਰਾਧਿਕ ਮਾਮਲਾ ਜਾਂ ਕਿਵੇਂ ਉਰੇ ਕੋਈ ਇਨਕਾਊਂਟਰ ਦੀ ਗੋਲੀ 'ਚ ਉਹਨਾਂ ਦਾ ਕੋਈ ਨੁਕਸਾਨ ਕਿੰਨਾ ਕੁ ਹੋਇਆ ਜਿਹੜੇ ਅਪਰਾਧੀ ਉਰੇ ਫੜੇ ਗਏ ਨੇ?
ਜੀ, ਇੱਥੇ ਹੁਣ ਸਰ ਇੱਕ ਅਪਰਾਧੀ ਸੀਗਾ ਜੀ, ਉਹਦੇ ਪੈਰ 'ਚ ਗੋਲੀ ਵੱਜੀ ਹੈ, ਲੱਤ 'ਚ, ਐਂਡ ਉਹਨਾਂ ਤੇ ਪਹਿਲਾਂ ਮਲਟੀਪਲ ਐਫ ਆਈ ਆਰਸ ਹੈਗੀਆਂ ਨੇ ਔਰ ਉਹ ਬੜੇ ਹਾਈ ਪ੍ਰੋਫਾਈਲ ਗੈਂਗਸਟਰਸ ਦੇ ਨਾਲ ਡਾਇਰੈਕਟ ਇਨ ਕੰਟੈਕਟ 'ਚ ਨੇ। ਤਾਂ ਅਸੀਂ ਉਹ ਸਾਰੀ ਚੀਜ਼ ਸਾਹਮਣੇ ਲੈ ਕੇ ਆਵਾਂਗੇ।
ਅ, ਸਰ, ਜਿਹਦੇ ਕਾਊਂਟਰ 'ਚ ਗੋਲੀ ਲੱਗੀ ਹੈ ਉਹਦਾ ਨਾਮ ਕੁਛ ਪਤਾ ਲੱਗਿਆ?
ਉਹਦਾ ਨਾਮ ਮਨਿੰਦਰ ਹੈ ਜੀ।
ਕਿਹੜੀ ਜਗ੍ਹਾ ਤੇ ਰਹਿਣ ਵਾਲੇ ਸਰ?
ਮਨਿੰਦਰ ਕਿੱਥੋਂ ਦਾ ਰਹਿਣ ਵਾਲਾ? ਮੋਹਾਲੀ ਦਾ ਰਹਿਣ ਵਾਲਾ ਜੀ।
ਸਰ, ਅੱਗੇ ਵੀ ਕੋਈ ਅਪਰਾਧਿਕ ਮਾਮਲੇ ਇਸ ਤਰੀਕੇ ਦੇ ਕਰਦੇ ਨੇ?
ਜੀ ਜੀ ਹੈਗੇ ਜੀ, ਹੈਗੇ।